ਅੱਜ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਪਿੰਡ ਦੀ ਧਰਮਸ਼ਾਲਾ ਦੇ ਵਿੱਚ 2/5/2025 ਨੂੰ ਹੋਈ।
ਇੰਨੀ ਜੀ ਸੀ ਸੋਨੀ? ਹਾਂਜੀ, ਹਾਂਜੀ। 99,000 ਚ 2 ਕਿੱਲੇ, 3 ਕਨਾਲਾਂ, 4 ਮਰਲੇ।
ਐਸਸੀ ਰਿਜ਼ਰਵ ਟੱਕ ਇਹਦੀ ਦਿਓ ਬੋਲੀ ਬਾਈ, ਕੌਣ ਹੁੰਦਾ?
ਬੋਲੋ ਭਾਈ।
ਕੀ ਨਾਂ ਹੈ ਤੇਰਾ?
ਜਗਤਾਰ ਸਿੰਘ।
ਜਗਤਾਰ ਸਿੰਘ ਸਨ ਆਫ
ਨਾਜਰ ਸਿੰਘ ਜੀ।
ਨਾਜਰ ਸਿੰਘ। 99,100, 99,100 ਰੁਪਏ ਜਗਤਾਰ ਸਿੰਘ ਨਾਜਰ ਸਿੰਘ ਜੀ।
ਹਾਂਜੀ ਜੀ, 5000 ਜੀ।
ਨਾਂ ਕੀ ਤੇਰਾ?
ਸੋਨੀ ਸਿੰਘ ਜੀ।
ਸੋਨੀ ਸਿੰਘ।
ਸੋਨੀ ਸਿੰਘ ਸਨ ਆਫ ਬਿੱਕਰ ਸਿੰਘ।
ਬਿੱਕਰ ਸਿੰਘ ਜੀ।
ਬਿੱਕਰ ਸਿੰਘ।
ਇਹ ਫਿਰ 5000 ਹੋਰ ਇਕੱਠਾ ਲਾਉਣਾ ਹੈ? ਇਹਦੇ ਹੋ ਗਿਆ 94,100। ਹਾਂਜੀ। 94,100।
94,100 ਰੁਪਏ ਸੋਨੀ ਸਿੰਘ ਜੀ।
ਪੂਰਾ ਲੱਖ ਕਰ ਦੇ।
1 ਲੱਖ ਰੁਪਇਆ ਜਗਤਾਰ ਸਿੰਘ ਜੀ।
1,02,000 ਕਰ ਦਿਓ ਜੀ।
1,02,000 ਸੋਨੀ ਸਿੰਘ ਬਿੱਕਰ ਸਿੰਘ। 1,03,000 ਜਗਤਾਰ ਸਿੰਘ ਨਾਜਰ ਸਿੰਘ।
3500 ਕਰ ਦਿਓ ਜੀ।
ਕਿੰਨਾ?
1,00,3500।
1,03,500 ਰੁਪਇਆ ਸੋਨੀ ਸਿੰਘ ਬਿੱਕਰ ਸਿੰਘ। 1,04,000 ਜਗਤਾਰ ਸਿੰਘ ਨਾਜਰ ਸਿੰਘ।
4200 ਕਰ ਦਿਓ ਜੀ।
1,04,200 ਰੁਪਇਆ।
ਆਏ ਭਈਆ।
ਸੋਨੀ ਸਿੰਘ ਬਿੱਕਰ ਸਿੰਘ।
ਹਾਂਜੀ। ਸਤਿ ਸ਼੍ਰੀ ਅਕਾਲ।
1,05,000 ਰੁਪਇਆ ਜਗਤਾਰ ਸਿੰਘ ਨਾਜਰ
ਦੋ ਬੋਲੀ ਕਰੀ ਜਾਂਦੇ ਆ, 2 ਮਿੰਟ ਰੁਕ ਕੇ ਲਾਉਣੇ ਉਧਰ। 5100।
1,05,100 ਰੁਪਇਆ ਸੋਨੀ ਸਿੰਘ ਬਿੱਕਰ ਸਿੰਘ। 1,05,200 ਰੁਪਇਆ ਜਗਤਾਰ ਸਿੰਘ ਜੀ। ਕਿੰਨਾ?
5500 ਜੀ।
1,05,500 ਰੁਪਇਆ ਸੋਨੀ ਸਿੰਘ।
7000 ਕਰ ਦਿਓ ਜੀ।
1,07,000 ਰੁਪਇਆ ਜਗਤਾਰ ਸਿੰਘ ਨਾਜਰ ਸਿੰਘ।
10 ਕਰ ਦਿਓ ਜੀ।
1,10,000 ਸੋਨੀ ਸਿੰਘ ਬਿੱਕਰ ਸਿੰਘ।
11 ਕਰ ਦਿਓ ਜੀ।
1,11,000 ਜਗਤਾਰ ਸਿੰਘ ਨਾਜਰ ਸਿੰਘ।
200 ਹੋਰ ਲਾ ਦਿਓ ਜੀ।
1,11,200 ਸੋਨੀ ਸਿੰਘ। 1,11,500।
ਪੂਰਾ 12 ਕਰ ਦਿਓ ਜੀ।
1,12,000 ਸੋਨੀ ਸਿੰਘ ਬਿੱਕਰ ਸਿੰਘ।
13 ਕਰ ਦਿਓ ਜੀ।
1,13,000 ਰੁਪਇਆ ਜਗਤਾਰ ਸਿੰਘ ਨਾਜਰ ਸਿੰਘ।
500 ਲਾ ਦਿਓ ਜੀ।
1,13,500 ਰੁਪਇਆ ਸੋਨੀ ਸਿੰਘ ਬਿੱਕਰ ਸਿੰਘ। ਬਿੱਕਰ ਸਿੰਘ।
ਬੋਲੀ ਹੋਈ।
1,15,000 ਜਗਤਾਰ ਸਿੰਘ ਨਾਜਰ ਸਿੰਘ।
15.5 ਕਰ ਦਿਓ ਜੀ।
1,15,500 ਰੁਪਈਆ ਸੋਨੀ ਸਿੰਘ ਬਿੱਕਰ ਸਿੰਘ। 1,16,000 ਜਗਤਾਰ ਸਿੰਘ ਨਾਜਰ ਸਿੰਘ।
200 ਲਾ ਦਿਓ ਜੀ।
1,16,200 ਸੋਨੀ ਸਿੰਘ ਬਿੱਕਰ ਸਿੰਘ। 1,16,300 ਜਗਤਾਰ ਸਿੰਘ ਨਾਜਰ ਸਿੰਘ।
200 ਹੋਰ ਲਾ ਦਿਓ ਜੀ।
1,16,500 ਰੁਪਈਆ ਸੋਨੀ ਸਿੰਘ ਬਿੱਕਰ ਸਿੰਘ। 1,17,000 ਜਗਤਾਰ ਸਿੰਘ ਨਾਜਰ ਸਿੰਘ।
18 ਕਰ ਦਿਓ ਜੀ।
1,18,000 ਸੋਨੀ ਸਿੰਘ। ਕਰ ਦਈਏ ਜੀ ਇੱਕ ਦੋ ਤਿੰਨ।
ਹਾਂ ਭਾਈ, ਕਿਉਂ ਭਾਈ?
1,18,000 ਸੋਨੀ ਸਿੰਘ ਬਿੱਕਰ ਸਿੰਘ ਇੱਕ।
ਹਾਂ, ਆਹ ਦਮ ਲੈ ਕੇ ਦੇਖ ਲਓ। ਅਸੀਂ ਤਾਂ ਜਦੋਂ ਕਹੋਗੇ ਉਹ ਤਾਂ ਤੁਸੀਂ ਦੇਖਣਾ, ਅਸੀਂ ਤਾਂ ਲਿਖੀ ਦੇਣਾ। ਕਿਉਂ ਜੀ? ਅਸੀਂ ਤਾਂ ਕਹਿੰਦੇ ਵੀ ਜਿੱਥੇ ਤੁਹਾਡੇ ਹਿਸਾਬ ਚ ਆਉਂਦੀ ਹੈ।
1,18,000।
ਸਾਡੇ ਮਗਰ ਵੀ ਨਾ।
1,18,000 ਸੋਨੀ ਸਿੰਘ ਬਿੱਕਰ ਸਿੰਘ ਦੋ ਜੀ। 1,18,000 ਸੋਨੀ ਸਿੰਘ ਬਿੱਕਰ ਸਿੰਘ ਤਿੰਨ। ਠੀਕ ਹੈ ਜੀ, 1,18,000 ਰੁਪਏ ਚ ਪਲਾਟ ਸੋਨੀ ਸਿੰਘ ਦੇ ਨਾਂ ਤੇ ਛੱਡਤਾ ਜੀ। ਠੀਕ ਹੈ ਬਾਈ ਜੀ।
ਹੁਣ ਉਹ ਰਹਿ ਗਿਆ ਇੱਕ ਟੋਬੇ ਤੱਕ ਸਿੱਧਾ। ਉਹਦਾ ਆਪਦਾ ਛੱਡ ਕੇ ਕੈਨੇਡਾ ਬੱਚਾ। ਕੋਈ ਨਹੀਂ ਆ, ਕੁਛ ਨਹੀਂ ਹੁੰਦਾ। ਚਲੋ ਭਾਈ, ਬੋਲ ਵੀ ਸੋਨੀ।
1000 ਵੱਧ ਕੇ ਕਰ ਦਿਓ ਜੀ।
ਹੋਰ ਕੌਣ ਬੋਲੀ ਦੇ ਨਾਲ? ਹੋਰ ਕੋਈ ਹੈ ਬੋਲੀ ਦੇ ਨਾਲ?
ਕੱਲੀ ਆ ਇਹ। ਆਓ, ਇੱਕ ਉਹਦਾ ਲਾ ਦੇ ਨਾਲ ਇੱਕ ਬੋਲੀ ਉਹਦੀ ਲਵਾ।
ਭਾਈ ਐ ਵੀਡੀਓ ਬਣੀ ਜਾਂਦੀ।
ਬੋਲੀ ਉਹ ਦੇਊਗਾ ਨਾ।
ਸੋਨੀ ਸਿੰਘ ਬਿੱਕਰ ਸਿੰਘ ਦੇ ਨਾਲ ਕੌਣ ਦਿੰਦਾ ਬੋਲੀ?
ਜਗਦੇਵ ਸਿੰਘ ਬਹਾਦਰ ਸਿੰਘ, ਬਹਾਦਰ ਸਿੰਘ।
ਸੋਨੀ ਸਿੰਘ ਕਿੰਨੀ ਬੋਲੀ ਲਾਉਂਦੇ ਹੋ?
1000 ਰੁਪਏ ਕਰ ਦਿਓ ਜੀ।
73,700 ਰੁਪਿਆ ਸੋਨੀ ਸਿੰਘ ਬਿੱਕਰ ਸਿੰਘ।
300 ਮੇਰਾ ਜੀ।
74,000 ਜਗਦੇਵ ਸਿੰਘ ਬਹਾਦਰ ਸਿੰਘ। ਸੋਨੀ ਸਿੰਘ ਦਾ 74,100 ਸੋਨੀ ਸਿੰਘ।
74,200 ਜਗਦੇਵ ਸਿੰਘ ਬਹਾਦਰ ਸਿੰਘ।
ਤੁਸੀਂ ਆਪਦੇ ਹਿਸਾਬ ਨਾਲ ਕਰਕੇ ਬੋਲ ਨਹੀਂ ਕੋਈ ਨਹੀਂ।
74,300 ਸੋਨੀ ਸਿੰਘ ਜੀ। 74,400 ਜਗਦੇਵ ਸਿੰਘ। 74,500 ਸੋਨੀ ਸਿੰਘ। 74,600 ਜਗਦੇਵ ਸਿੰਘ ਬਹਾਦਰ ਸਿੰਘ।
75 75 ਕਹਿੰਦਾ ਸੀ, ਭੁੱਲ ਗਿਆ, ਕੋਈ ਨਹੀਂ।
ਸੋਨੀ ਸਿੰਘ ਦੇ ਨਾਮ ਤੇ।
ਹਾਂਜੀ।
75,000 ਸੋਨੀ ਸਿੰਘ ਬਿੱਕਰ ਸਿੰਘ। ਕਿਹਦਾ?
ਜਗਦੇਵ ਸਿੰਘ ਬਹਾਦਰ ਸਿੰਘ।
75,100 ਸੋਨੀ ਸਿੰਘ ਬਿੱਕਰ ਸਿੰਘ, ਜਗਦੇਵ ਸਿੰਘ ਬਹਾਦਰ ਸਿੰਘ।
ਦੇ ਦਿਓ ਜੀ ਇਹਨੂੰ, ਜਗਦੇਵ ਨੂੰ ਦੇ ਦਿਓ ਜੀ।
ਕਰ ਰਹੀ ਜਗਦੇਵ ਦੇ ਨਾਂ ਤੇ।
ਠੀਕ ਹੈ ਜੀ, ਪੁੱਛ ਲਓ।
1 2 3 ਕਰ ਦਿੰਦੇ। 75,100 ਜਗਦੇਵ ਸਿੰਘ ਬਹਾਦਰ ਸਿੰਘ ਜੀ। 75,100 ਜਗਦੇਵ ਸਿੰਘ ਬਹਾਦਰ ਸਿੰਘ 2। 75,100 ਜਗਦੇਵ ਸਿੰਘ ਬਹਾਦਰ ਸਿੰਘ 3। ਠੀਕ ਹੈ ਜੀ, ਠੀਕ ਹੈ ਜੀ। ਵੀਡੀਓ ਤੋਂ ਪਤਾ ਲੱਗੇ ਬੋਲੀ ਦਿੱਤੀ। ਦੂਜਾ ਬੰਦਾ ਕੌਣ?
ਸੋਨੀ ਬੜ ਰਜਿਸਟਰਾਂ ਦੇ ਨਾਂ ਚੱਲਦਾ, ਰਜਿਸਟਰਾਂ ਦੇ ਨਾਂ ਚੱਲਦਾ ਸੋਨੀ ਦਾ।
ਅੰਗਣੀ ਨਹੀਂ ਦਿੰਦਾ ਕਿਸੇ ਨੂੰ।
ਹੋਰ ਕੋਈ ਬੰਦਾ ਨਾਲ ਬੋਲਣ ਨਾਲ ਕਿਉਂ ਇਹ ਹੋਰ ਹੈਗਾ ਤਾਂ ਹੁਣ ਹੋਰ ਵੀ ਦੇਖ ਲਓ।
ਹੈਂ? ਹਾਂ, ਕਿਸੇ ਦੀ ਬਈ ਹੋਰ ਹੈਗੀ ਚੱਸ।
ਦੇਖ ਲਓ ਯਾਰ। ਬਾਈ ਜੀ, ਪਿਛਲੇ ਸਾਲ 2,43,500 ਰੁਪਏ ਸੀ। 2,43,500 ਰੁਪਏ ਸੀ ਅਮਰਜੀਤ ਸਿੰਘ ਸਨ ਆਫ ਕਪੂਰ ਸਿੰਘ ਕੋਲ। ਦਿਓ ਬੋਲੀ ਇਹਦੀ।
500 ਲਾ ਦਿਓ ਜੀ। ਲੱਖਾ ਸਿੰਘ ਜੀ।
2,44,000 ਰੁਪਈਆ ਲੱਖਾ ਸਿੰਘ ਗੋਰਾ ਸਿੰਘ।
1000 ਲਾ ਦਿਓ ਜੀ।
2,45,000 ਸੋਨੀ ਸਿੰਘ ਬਿੱਕਰ ਸਿੰਘ।
500 ਲਾ ਦਿਓ ਜੀ।
2,45,500 ਲੱਖਾ ਸਿੰਘ ਗੋਰਾ ਸਿੰਘ।
1000 ਲਾ ਦਿਓ ਜੀ।
2,46,500 ਸੋਨੀ ਸਿੰਘ।
500 ਲਾ ਦਿਓ ਜੀ।
2,47,000 ਲੱਖਾ ਸਿੰਘ ਗੋਰਾ ਸਿੰਘ।
1000 ਲਾ ਦਿਓ ਜੀ ਹੋਰ।
2,48,000 ਸੋਨੀ ਸਿੰਘ ਬਿੱਕਰ ਸਿੰਘ।
ਹੈਲੋ, ਹਾਂਜੀ ਹਾਂਜੀ।
2,48,500 ਲੱਖਾ ਸਿੰਘ ਗੋਰਾ ਸਿੰਘ।
500 ਲਾ ਦਿਓ ਜੀ।
2,49,000 ਰੁਪਇਆ ਸੋਨੀ ਸਿੰਘ ਬਿੱਕਰ ਸਿੰਘ।
1000 ਲਾ ਦਿਓ ਜੀ।
2,50,000 ਲੱਖਾ ਸਿੰਘ ਗੋਰਾ ਸਿੰਘ।
ਦੇ ਦਿਓ ਜੀ, ਲੱਖੇ ਨੂੰ ਦੇ ਦਿਓ ਜੀ।
ਠੀਕ ਹੈ, ਪੁੱਛ ਲਓ, ਇੱਕ ਦੋ ਤਿੰਨ ਕਰੋ।
ਲੱਖਾ ਸਿੰਘ ਗੋਰਾ ਸਿੰਘ 2,50,000 ਰੁਪਇਆ ਲਾਇਆ ਜੀ ਇਹਨੇ। ਕਰ ਦਈਏ ਸਰਪੰਚ ਸਾਹਿਬ ਇੱਕ ਦੋ।
ਕਰ ਦਿਓ ਜੀ।
ਲੱਖਾ ਸਿੰਘ ਗੋਰਾ ਸਿੰਘ 2,50,000 ਰੁਪਇਆ ਇੱਕ ਜੀ। ਲੱਖਾ ਸਿੰਘ ਗੋਰਾ ਸਿੰਘ 2,50,000 ਰੁਪਇਆ ਦੋ। ਲੱਖਾ ਸਿੰਘ ਗੋਰਾ ਸਿੰਘ 2,50,000 ਰੁਪਇਆ ਤਿੰਨ। ਠੀਕ ਹੈ ਜੀ।
ਠੀਕ।
ਇਹ 2,50,000 ਤੇ ਲੱਖਾ ਸਿੰਘ ਗੋਰਾ ਸਿੰਘ ਦੇ ਨਾਂ ਤੇ ਤੋੜ ਦੀ ਭਾਈ। 10 ਕਿੱਲੇ ਵਾਲਾ ਪਲਾਟ ਆ ਯਾਰ ਇਹ। 5,93,000 ਤੇ ਮੱਖਣ ਸਿੰਘ ਬਸੰਤ ਸਿੰਘ ਦੇ ਕੋਲੇ ਸੀਗਾ ਪਿਛਲੇ ਸਾਲ। ਕੌਣ ਦਿੰਦਾ ਬੋਲੀ ਇਹਦੀ?
93 ਚ ਜੀ।
5,93,000। ਜਗਦੇਵ ਸਿੰਘ ਸਾਹਿਬ ਨੂੰ ਤੁਸੀਂ।
ਬਹਾਦਰ ਸਿੰਘ ਜੀ।
5,94,000 ਜਗਦੇਵ ਸਿੰਘ ਬਹਾਦਰ ਸਿੰਘ।
5,94,500 ਕਰ ਦਿਓ।
ਹਾਂ ਬੋਲੋ।
ਕੀ ਨਾਮ ਤੁਹਾਡਾ?
ਮੱਖਣ ਸਿੰਘ।
ਹਾਂ ਬੋਲੋ। ਮੈਂ ਇੱਥੋਂ ਤਾਂ ਨਹੀਂ ਜਾਇਆ ਜਾਣਾ, ਮੈਂ ਤਾਂ
5,94,500 ਰੁਪਈਆ ਜੀ।
ਹਜੇ ਬੋਲੀ ਕਰਾਈ ਜਾਂਦੇ, ਮੈਨੂੰ ਤੇ ਇੱਧਰ ਜਾਣਾ ਪਊ।
ਹਾਂਜੀ। 5,95,500।
ਬੇਬੇ ਨੂੰ ਪੁੱਛ ਲਓ।
ਜਗਦੇਵ ਸਿੰਘ ਬਹਾਦਰ ਸਿੰਘ।
500 ਲਾ ਦੀ।
5,96,000 ਰੁਪਈਆ ਮੱਖਣ ਸਿੰਘ ਜੀ। 5,97,000 ਜਗਦੇਵ ਸਿੰਘ ਬਹਾਦਰ ਸਿੰਘ।
ਉਹ 2 ਮਿੰਟ ਚੁੱਪ ਕਰੋ।
1000 ਰੁਪਏ ਲਾ ਦੀ।
5,98,000 ਮੱਖਣ ਸਿੰਘ ਜੀ।
ਰਾਚੀ।
6 ਲੱਖ ਰੁਪਈਆ ਜਗਦੇਵ ਸਿੰਘ ਜੀ।
1000 ਰੁਪਏ ਲਾ ਦੀ।
6,01,000 ਰੁਪਈਆ ਮੱਖਣ ਸਿੰਘ। 6,01,000 ਰੁਪਈਆ ਮੱਖਣ ਸਿੰਘ ਜੀ। ਕਿਉਂ ਬਾਈ ਜੀ?
ਠੀਕ ਹੈ ਜੀ, ਕਰ ਦਿਓ ਇੱਕ ਦੋ ਤਿੰਨ। ਕੋਈ ਹੈਗੀ ਦੱਸ ਕਿਸੇ ਨੂੰ? ਠੀਕ ਹੈ ਜੀ।
6,01,000 ਰੁਪਈਆ ਮੱਖਣ ਸਿੰਘ ਇੱਕ ਜੀ। 6,01,000 ਰੁਪਈਆ ਮੱਖਣ ਸਿੰਘ ਦੋ। 6,01,000 ਮੱਖਣ ਸਿੰਘ ਤਿੰਨ। ਠੀਕ ਹੈ ਜੀ। 6,01,000 ਮੱਖਣ ਸਿੰਘ।
ਹੋ ਗਏ ਜੀ ਸਾਰੇ?
ਹੋ ਗਏ ਜੀ।